ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tv Despunjab, ਮੈਂ ਆ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੱਟੀ ਸਾਹਿਬ। ਪੱਟੀ ਸਾਹਿਬ, ਸਭ ਤੋਂ ਪਹਿਲਾਂ ਇਹ ਦੱਸੋ ਵੀ ਕਾਂਗਰਸ ਨੇ ਕਰਨਵੀਰ ਬੁਰਜ ਨੂੰ ਟਿਕਟ ਦਿੱਤੀ ਆ, ਚਰਚਾਵਾਂ ਇਹ ਨੇ ਵੀ ਇਹ ਕੋਈ ਸੈਟਿੰਗ ਹੋ ਗਈ ਆ ਆਮ ਆਦਮੀ ਪਾਰਟੀ ਦੇ ਨਾਲ। ਇਹ ਚਾਹੁੰਦੇ ਤਾਂ ਉੱਥੋਂ ਕੋਈ ਤਗੜਾ ਉਮੀਦਵਾਰ ਦੇ ਸਕਦੇ ਸੀ, ਜਿੱਦਾਂ ਤੁਸੀਂ ਪਹਿਲਾਂ ਵੀ ਕਈ ਵਾਰੀ ਪ੍ਰੋਗਰਾਮਾਂ 'ਚ ਜ਼ਿਕਰ ਕੀਤਾ ਸੀਗਾ ਲਾਲੀ ਢਾਲਾ ਦਾ, ਬਈ ਲਾਲੀ ਢਾਲਾ ਜਿਹੜਾ ਵਾ ਉਹ ਇੱਕ ਤਗੜਾ ਉਮੀਦਵਾਰ ਹੈ, ਪਰ ਉਹਨਾਂ ਨੂੰ ਦਰਕਨਾਰ ਕਰਕੇ, ਉਹਨਾਂ ਨੂੰ ਇਗਨੋਰ ਕਰਕੇ ਟਿਕਟ ਕਰਨਵੀਰ ਬੁਰਜ ਨੂੰ ਦਿੱਤੀ ਗਈ ਹੈ। ਇਹਦੇ ਪਿੱਛੇ ਕੀ ਕਾਰਨ ਹੈ? ਦੂਜਾ ਅਹਿਮ ਸਵਾਲ ਹੈ ਵੀ ਹੁਣ ਜਦੋਂ ਲਗਭਗ ਟਿਕਟਾਂ ਅਨਾਉਂਸ ਹੋ ਗਈਆਂ, ਕੇਵਲ ਅੰਮ੍ਰਿਤਪਾਲ ਹੋਣੀ ਰਹਿ ਗਏ ਆ, ਸੰਨੀ ਹੋਣਾ ਨੇ ਸ਼ਾਇਦ ਆਜ਼ਾਦ ਚੋਣ ਲੜਨੀ ਆ, ਤੇ ਉਧਰ ਗਿਆਨੀ ਹਰਪ੍ਰੀਤ ਸਿੰਘ ਹੋਣੀ ਉਹ ਕਹਿੰਦੇ ਆ ਵੀ ਪੰਥਕ ਏਕਤਾ ਕਰਨੀ ਆ, ਵੀ ਜਿਹੜਾ ਕੋਈ ਪੰਥ ਦਾ ਵਧੀਆ ਕੈਂਡੀਡੇਟ ਹੋਏਗਾ ਉਹਦਾ ਸਮਰਥਨ ਕਰਦੇ ਆ, ਇਹ ਵੀ ਤੁਹਾਤੋਂ ਸਮਝਦੇ ਆ। ਤੀਜਾ ਅਹਿਮ ਸਵਾਲ ਇਹ ਆ ਭੱਟੀ ਸਾਹਿਬ ਵੀ ਬਿਕਰਮ ਮਜੀਠੀਆ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਰਾਹਤ ਮਿਲੂਗੀ ਜਾਂ ਜਿੱਦਾਂ ਉਹਨਾਂ ਦੀਆਂ ਮੁਸ਼ਕਲਾਂ ਵਧਾਈਆਂ ਅਦਾਲਤ ਨੇ, ਇਹ ਅਗਾਂਹ ਵੀ ਵੱਧਦੀਆਂ ਜਾਣਗੀਆਂ? ਚੌਥਾ ਸਵਾਲ ਹੈ, ਕੱਲ ਬਰਨਾਲਾ ਦੇ ਵਿੱਚ ਗੋਲੀ ਚੱਲਦੀ ਹੈ, ਸਾਬਕਾ ਸਰਪੰਚ ਜਿਹੜਾ ਸੁਖਵਿੰਦਰ ਕਲਕੱਤਾ, ਉਹਦਾ ਕਤਲ ਹੋ ਜਾਂਦਾ ਤੇ ਅੱਜ ਪੁਲਿਸ ਕੁਝ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਗ੍ਰਿਫਤਾਰ ਕਰਦੀ ਹੈ। ਪੂਰਾ ਮਾਮਲਾ ਕੀ ਸੀਗਾ? ਕਿਉਂਕਿ ਪਹਿਲਾਂ ਇਹਨੂੰ ਰੰਗਤ ਦਿੱਤੀ ਜਾ ਰਹੀ ਸੀ ਵੀ ਸ਼ਾਇਦ ਕਿਤੇ ਐਮਐਲਏ ਸਾਹਿਬ ਦੇ ਨਾਲ ਇਹਨਾਂ ਦੀ ਤਕਰਾਰ ਹੋਈ ਆ ਤੇ ਉਹਦਾ ਕੋਈ ਐਂਗਲ ਆ ਰਿਹਾ ਸੀਗਾ, ਪਰ ਹੁਣ ਕੀ ਸਾਹਮਣੇ ਆਇਆ? ਪਰ ਭੱਟੀ ਸਾਹਿਬ, ਸਭ ਤੋਂ ਪਹਿਲਾਂ ਆਪਾਂ ਚਰਚਾ ਸ਼ੁਰੂ ਕਰਦੇ ਹਾਂ ਜਿਹੜੀ ਉਹ ਤਰਨਤਾਰਨ ਜ਼ਿਮਨੀ ਚੋਣ ਤੋਂ ਕਰਦੇ ਹਾਂ ਵੀ ਤਰਨਤਾਰਨ ਦੇ ਵਿੱਚ ਕਾਂਗਰਸ ਨੇ ਜਿਹੜਾ ਉਮੀਦਵਾਰ ਦਿੱਤਾ, ਕਿਵੇਂ ਦੇਖਦੇ ਹੋ, ਹੈਵੀ ਵੇਟ ਆ ਜਾਂ ਜਿਵੇਂ ਚਰਚਾਵਾਂ ਚੱਲ ਰਹੀਆਂ?
ਇਹਦੇ ਦੋ ਪਹਿਲੂ ਨੇ ਜੀ।
ਜੀ।
ਜਿੱਥੇ ਅਸੀਂ ਸੋਚਦੇ ਅਸੀਂ ਸੋਚਦੇ ਵੀ ਉਹਨਾਂ ਨੇ ਕੈਂਡੀਡੇਟ ਵੀਕ ਦਿੱਤਾ, ਦੇਖੋ ਉਹਨਾਂ ਆਪਣੀ ਮਰਿਆਦਾ ਦੇ ਮੁਤਾਬਕ ਕਾਂਗਰਸੀ ਨੂੰ ਟਿਕਟ ਦਿੱਤੀ ਹੈ। ਜਿਹੜਾ ਲਾਲੀ ਢਾਲਾ ਵਾ, ਜਿਹਨੂੰ ਅਸੀਂ ਦਵਿੰਦਰ ਸਿੰਘ ਕਹਿੰਦੇ ਆ
ਜੀ,
ਦਵਿੰਦਰ ਸਿੰਘ ਲਾਲੀ ਜਿਹੜਾ ਸੀਗਾ, ਇਹ ਬਕਾਇਦਾ ਤੌਰ ਤੇ ਦੋ ਹਜ਼ਾਰ ਬਾਰਾਂ ਚੋਣ ਲੜਿਆ ਸੀ ਤੇ ਅਠਾਰਾਂ ਹਜ਼ਾਰ ਵੋਟ ਲੈ ਵੋਟ ਲੈ ਗਿਆ ਸੀ ਤੇ ਉਦੋਂ ਆਜ਼ਾਦ ਉਮੀਦਵਾਰ ਲੜਿਆ ਸੀ।
ਅੱਛਾ ਜੀ।
ਇਹਦੀ ਵਜ੍ਹਾ ਕਰਕੇ ਉਦੋਂ ਬਕਾਇਦਾ ਤੌਰ ਤੇ ਹਰਮੀਤ ਸਿੰਘ ਜਿਹੜਾ ਸੀ ਸੰਧੂ ਜਿੱਤਿਆ ਸੀ। ਜੇ ਕਿਤੇ ਇਹ ਨਾ ਖੜਦਾ ਤੇ ਸ਼ਾਇਦ ਹਰਮੀਤ ਸਿੰਘ ਸੰਧੂ ਨਾ ਜਿੱਤਦਾ। ਹਰਮੀਤ ਸਿੰਘ ਸੰਧੂ ਨੂੰ ਇਸ ਵਾਰੀ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਹੈ, ਲੇਕਿਨ ਫੇਰ ਵੀ ਜੇ ਆਪਾਂ ਹੈਵੀ ਡੇਟ ਵੇਟ ਤੇ ਜਿਹੜਾ ਉਹ ਹੌਲੇ ਵੇਟ ਦੀ ਗੱਲ ਕਰ ਲਈਏ,
ਹੂੰ
ਉਹਦੇ ਵਿੱਚ ਕਰਨਵੀਰ ਬੁਰਜ,
ਜੀ,
ਇਹਦੇ ਫਾਦਰ ਜਸਵੀਰ ਸਿੰਘ ਬੁਰਜ ਹੁੰਦੇ ਸੀ, ਇਹਦੇ ਦਾਦਾ ਜੀ ਅਜੀਤ ਸਿੰਘ ਬੁਰਜ ਹੁੰਦੇ ਸੀ, ਇਹਦੇ ਪੜਦਾਦਾ ਜਵਾਹਰ ਸਿੰਘ ਵਰੀ ਹੁੰਦੇ ਸੀਗੇ। ਜਵਾਹਰ ਸਿੰਘ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਰਹੇ ਆ ਤੇ ਅਜੀਤ ਸਿੰਘ ਬੁਰਜ ਪੁਰਾਣੇ ਕਾਂਗਰਸੀ ਸੀ, ਉਹਨਾਂ ਦਾ ਬੇਟਾ ਜਸਵੀਰ ਸਿੰਘ ਬੁਰਜ ਵੀ ਕਾਂਗਰਸੀ ਰਿਹਾ ਤੇ ਅੱਜ ਕੱਲ੍ਹ ਇਹਨਾਂ ਦੇ ਬੁਰਜ ਪਿੰਡ ਨਹੀਂ, ਉੱਥੋਂ ਦਸ ਕਿਲੋਮੀਟਰ ਦੂਰ ਖੈਰਦੀਨ ਕੇ ਵਿਖੇ ਬੜਾ ਵੱਡਾ ਫਾਰਮ ਹੈ ਇਹਨਾਂ ਦਾ।
ਅੱਛਾ ਜੀ।
ਤੇ ਜੇ ਆਪਾਂ ਕਰਨਵੀਰ ਬੁਰਜ ਦੀ ਗੱਲ ਕਰ ਲਈਏ ਤੇ ਜੇ ਉਹਨੂੰ ਟਿਕਟ ਦਿੱਤੀ ਗਈ ਹੈ ਤੇ ਕੋਈ ਨਾ ਤਾਂ ਹੈਵੀ ਵੇਟ ਆ ਤੇ ਨਾ ਉਹ ਪ੍ਰਚਾਰ ਕਰ ਸਕਦਾ ਵੀ ਇੰਨਾ ਸਰੀਰ ਭਾਰਾ, ਉਹਦੇ ਲਈ ਤੁਰਨਾ ਬੜਾ ਮੁਸ਼ਕਲ ਆ। ਉਹਦੀ ਮੈਂ ਇੱਕ ਇੰਟਰਵਿਊ ਸੁਣਿਆ, ਉਹਨੂੰ ਇਹ ਨਹੀਂ ਪਤਾ ਮੇਰੇ ਇਲਾਕੇ ਦੀਆਂ ਪ੍ਰੋਬਲਮ ਕੀ ਨੇ। ਉਹ ਇਹਨੂੰ ਇਹ ਨਹੀਂ ਪਤਾ ਵੀ ਇੱਥੇ ਮੇਰੇ ਇਲਾਕੇ 'ਚ ਪਿੰਡ ਕਿੰਨੇ ਨੇ, ਮੇਰੇ ਇਲਾਕੇ ਦੇ ਵਿੱਚ ਬੀਬੀਆਂ ਦੀ ਵੋਟਾਂ ਕਿੰਨੀਆਂ ਨੇ। ਇਹ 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 ਚੀਜ਼ਾਂ ਨਹੀਂ ਰੱਟੀਆਂ ਹੁੰਦੀਆਂ ਬਕਾਇਦਾ ਤੌਰ ਤੇ ਆਮ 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 ਆਦਮੀ ਨੂੰ
ਹੂੰ
ਜਿਹੜਾ ਉਮੀਦਵਾਰ ਹੁੰਦਾ। ਜਿਹੜੀ ਗੱਲ ਤੁਸੀਂ ਕੱਲ ਗੱਲ ਕਰ ਰਹੇ ਸੀ ਉਹ ਗੱਲ ਬਿਲਕੁਲ ਦਰੁਸਤ ਆ
ਹੂੰ
ਵੀ ਕਾਰਪੋਰੇਸ਼ਨ ਅੰਮ੍ਰਿਤਸਰ ਦੀ ਚੋਣ ਹੋਈ ਤੇ ਉੱਥੇ ਅਕਾਲੀ ਵੀ ਹਾਰ ਗਿਆ ਤੇ ਕਾਂਗਰਸ ਹਾਰ ਗਿਆ ਤੇ ਆਜ਼ਾਦ ਜਿੱਤ ਗਿਆ ਬਾਈ ਇਲੈਕਸ਼ਨ ਦੇ ਵਿੱਚ।
ਬਿਲਕੁਲ।
ਕਿ ਉਹਨੂੰ ਪਤਾ ਸੀਗਾ ਵੀ ਕਿਹੜੀ ਗਲੀ ਜਿਹੜੀ ਆ ਉਹ ਟੁੱਟੀ ਆ ਤੇ ਕਿਹੜੀ ਗਲੀ ਭੱਜੀ ਆ ਤੇ ਕਿੱਥੇ ਨਾਲੀ ਪੈਣ ਵਾਲੀ ਆ ਤੇ ਕਿੱਥੇ ਪਾਈਪ ਪੈਣ ਵਾਲਾ, ਤੇ ਉਹਨੇ ਇੱਕ ਇੱਕ ਲੋਕਾਂ ਨੂੰ ਗਿਣ ਕੇ ਦੱਸਦੇ ਵੀ ਮੈਂ ਆਹ ਕੰਮ ਕਰੂੰਗਾ। ਘੱਟੋ ਘੱਟ ਇਹਨਾਂ ਦਾ ਪਤਾ ਹੋਣਾ ਚਾਹੀਦਾ ਨਾ ਵੀ ਸਾਡੇ ਆਉਣ ਵਾਲੇ ਪ੍ਰੋਗਰਾਮ ਕੀ ਹੈਗੇ। ਉਹਨੂੰ ਵਿਚਾਰੇ ਨੂੰ ਇਹ ਨਹੀਂ ਪਤਾ ਪ੍ਰੋਗਰਾਮ ਦਾ ਕੀ ਹੈਗਾ। ਟਿਕਟ ਬਾਰੇ ਤੇ ਤੁਹਾਨੂੰ ਪਤਾ ਜਦੋਂ ਕੋਈ ਟਿਕਟ ਮਿਲਦੀ ਹੈ ਨਾ, ਆਮ ਲੋਕਾਂ 'ਚ ਇੱਕ ਧਾਰਨਾ ਇੱਕ ਹੁੰਦੀ ਪੈਸੇ ਦੇ ਟਿਕਟ ਲਈ ਜੀ।
ਹੂੰ
ਇਹਦੇ ਬਾਰੇ ਅਸੀਂ ਕੋਈ ਟਿੱਪਣੀ ਨਹੀਂ ਕਰਦੇ, ਪੈਸੇ ਦੇ ਕੇ ਲਈ ਹੈ ਜੀ ਲਈ, ਜੇ ਤਾਂ ਪਈ ਹੈ ਮੈਰਿਟ ਦੇ ਆਧਾਰ ਤੇ, ਮੈਰਿਟ ਦੇ ਆਧਾਰ ਤੇ ਟਿਕਟ ਬਿਲਕੁਲ ਦਰੁਸਤ ਦਿੱਤੀ ਗਈ ਆ। ਤੇ ਜੇ ਆਪਾਂ ਕਹਿ ਦਈਏ ਵੀ ਜਿੱਤ ਹਾਰ ਦੇ ਫੈਸਲੇ ਦੇ ਮੁੱਖ ਰੱਖ ਕੇ ਟਿਕਟ ਦਿੱਤੀ ਜਾਂਦੀ ਤੇ ਫਿਰ ਇਹ ਗਲਤ ਟਿਕਟ ਟੋਟਲੀ ਦਿੱਤੀ ਗਈ ਆ। ਦੋ ਹਜ਼ਾਰ ਬਾਰਾਂ ਦੇ ਵਿੱਚ ਤਾਂ ਟੋ ਸੀਟ ਲੈ ਗਿਆ ਸੀਗਾ ਲਾਲੀ ਢਾਲਾ ਅਠਾਰਾਂ ਹਜ਼ਾਰ ਵੋਟ, ਤੇ ਮੈਨੂੰ ਨਹੀਂ ਉਮੀਦ ਵੀ ਇਹ ਦਸ ਤੋਂ ਲੈ ਕੇ ਤੇ ਬਾਰਾਂ ਹਜ਼ਾਰ ਵੋਟ ਵੱਧ ਲੈ ਜਾਵੇ। ਉਹੀ ਵੋਟ ਪਊਗੀ ਜਿਹੜੀ ਪੱਕੀ ਕਾਂਗਰਸ ਦੀ ਵੋਟ ਹੈ, ਬਾਕੀ ਜਿਹੜੀ ਇੱਧਰ ਤੁਰੀ ਫਿਰਦੀ ਵੋਟ ਨਹੀਂ ਪਏਗੀ। ਤੇ ਜੇ ਮੈਂ ਇਹ ਕਹਿ ਲਵਾਂ, ਕਹਿ ਦਿਆਂ ਵੀ ਆਮ ਆਦਮੀ ਪਾਰਟੀ ਨੂੰ ਕਾਂਗਰਸ ਵੱਲੋਂ ਥਾਲੀ 'ਚ ਪਰੋਸ ਕੇ ਸੀਟ ਦਿੱਤੀ ਗਈ ਹੈ ਤੇ ਕੋਈ ਅਤਕਥਨੀ ਨਹੀਂ ਹੋਊਗੀ।
ਪਰ ਪੱਟੀ ਸਾਹਿਬ, ਜਿੱਦਾਂ ਕਾਂਗਰਸ ਪੱਬਾਂ ਭਾਰ ਆ, ਜਿੱਦਾਂ ਕਾਂਗਰਸ ਚਾਹੁੰਦੀ ਆ ਵੀ ਸਾਡੇ ਪੈਰ ਲੱਗ ਜਾਣ, ਸਤਾਈ ਦੀਆਂ ਉਹ ਤਿਆਰੀਆਂ ਕਰਕੇ ਬੈਠੇ ਆ, ਫਿਰ ਉਹਨਾਂ ਨੂੰ ਇਸ ਜ਼ਿਮਨੀ ਚੋਣ ਨੂੰ ਬੜਾ ਸੀਰੀਅਸ ਲੈਣਾ ਚਾਹੀਦਾ ਸੀ।
ਤੁਸੀਂ ਮੇਰੀ ਗੱਲ ਸਮਝ ਲਈ ਗੱਲ ਮੈਂ ਕਹੀ ਹੈ? ਮੈਂ ਕਿਹਾ ਜੇ ਕਾਂਗਰਸ ਦੀ ਮੈਰਿਟ ਦੀ ਗੱਲ ਕਹੀਏ ਤੇ ਬਿਲਕੁਲ ਸਹੀ ਟਿਕਟ ਦਿੱਤੀ ਗਈ ਹੈ। ਉਹਨਾਂ ਨੇ ਇਹ ਨਹੀਂ ਵੇਖਿਆ ਵੀ ਸਾਡਾ ਉਮੀਦਵਾਰ ਜਿੱਤੂ ਜਾਂ ਨਹੀਂ ਜਿੱਤੀ, ਉਹਨਾਂ ਟਕਸਾਲੀ ਕਾਂਗਰਸੀ ਨੂੰ ਟਿਕਟ ਦਿੱਤੀ ਹੈ, ਨਾ ਕਿ ਇੱਕ ਆਜ਼ਾਦ ਉਮੀਦਵਾਰ ਨੂੰ ਜਿਹੜੇ ਟਿਕਟ ਦੇਣ ਦੀ ਗੱਲ ਕੀਤੀ।
ਨਹੀਂ, ਪਰ ਤੁਸੀਂ ਦੱਸ ਰਹੇ ਹੋ ਨਾ ਵੀ ਉਹਨਾਂ ਨੂੰ ਆਪਣੇ ਹਲਕੇ ਦਾ, ਮੁਸੀਬਤਾਂ ਦਾ, ਦਿੱਕਤਾਂ, ਪਰੇਸ਼ਾਨੀਆਂ ਕੀ ਉਹੀ ਨਹੀਂ ਪਤਾ।
ਉਹ ਉਹ ਅਲੱਗ ਮੈਟਰ ਹੈ ਜੀ, ਉਹ ਸੈਕੰਡਰੀ ਚੀਜ਼ ਹੈ, ਉਹ ਸੈਕੰਡਰੀ ਚੀਜ਼ ਹੈ। ਲੇਕਿਨ ਜੇ ਮੈਰਿਟ ਦੀ ਗੱਲ ਕਰੀਏ ਆਪਾਂ, ਉਸ ਟਕਸਾਲੀ ਪਰਿਵਾਰ ਨੂੰ ਜਿਹਦਾ ਦਾਦਾ ਵੀ ਕਾਂਗਰਸੀ, ਜਿਹਦਾ ਪਿਓ ਵੀ ਕਾਂਗਰਸੀ, ਉਹਨੂੰ ਟਿਕਟ ਦਿੱਤੀ ਗਈ ਆ। ਲੇਕਿਨ ਜੇ ਲਾਲੀ ਢਾਲੇ ਨੂੰ ਟਿਕਟ ਦਿੱਤੀ ਜਾਂਦੀ ਤੇ ਉਹ ਸੀਟ ਇਹ ਕੱਢ ਵੀ ਸਕਦਾ ਸੀਗਾ ਕਿ ਉਹਨੂੰ ਅਕਾਲੀ ਦਲ ਦੀ ਵੋਟ ਪੈਣ ਦੀ ਆਸ ਸੀਗੀ ਕੁਛ।
ਦੂਸਰੇ ਪਾਸੇ ਜਿਹੜੀ ਗੱਲ ਆਪਾਂ ਕਰ ਲਈਏ ਵੀ ਜਿਹੜਾ ਹੈਗਾ ਵਾ ਉਮੀਦਵਾਰ ਭਾਜਪਾ ਦਾ ਐਡਵੋਕੇਟ ਹਰਜੀਤ ਸਿੰਘ, ਉਹ ਉੱਥੇ ਜ਼ਿਲ੍ਹਾ ਪ੍ਰਧਾਨ ਵੀ ਹੈ, ਉਹ ਉਹਦਾ ਵੀ ਆਪਣਾ ਰਸੂਖ ਹੈਗਾ, ਲੇਕਿਨ ਭਾਜਪਾ ਦਾ ਕੋਈ ਬਹੁਤਾ ਆਧਾਰ ਸਾਡੇ ਪੰਜਾਬ 'ਚ ਨਹੀਂ ਹੈਗਾ।
ਹੂੰ
ਇਹ ਤਾਂ ਐਵੇਂ ਜੋ ਮਰਜ਼ੀ ਅਸੀਂ ਫੜਾ ਮਾਰੀ ਇਹ ਕਰ ਦਿਆਂਗੇ ਉਹ ਕਰ ਦਿਆਂਗੇ। ਤੀਸਰੀ ਚੀਜ਼ ਜਿਹੜੀ ਬੀਬੀ ਸੁਖਵਿੰਦਰ ਕੌਰ ਰੰਧਾਵਾ ਸਾਬਕਾ ਪ੍ਰਿੰਸੀਪਲ, ਉਹਨੂੰ ਟਿਕਟ ਅਕਾਲੀ ਦਲ ਨੇ ਦਿੱਤੀ ਤੇ ਉਹ ਵੀ ਹੁਣ ਤੱਕ ਆਪਣਾ ਕੋਈ ਜਲਵਾ ਵਿਖਾ ਨਹੀਂ ਸਕੀ ਉੱਥੇ। ਜਦੋਂ ਦੀ ਟਿਕਟ ਅਨਾਉਂਸ ਕੀਤੀ ਹੈ ਤੇ ਉਹਨੂੰ ਹਲਕੇ 'ਚ ਹਨੇਰੀਆਂ ਲਿਆ ਦੇਣੀਆਂ ਚਾਹੀਦੀਆਂ ਸੀ, ਪਰ ਉਹਨੇ ਵੀ ਕੋਈ ਜਲਵਾ ਵਿਖਾਇਆ ਨਹੀਂ ਆਪਣਾ। ਹੁਣ ਚੌਥੇ ਵਾਲੇ ਪਾਸੇ ਆ ਜਾਈਏ, ਤੁਸੀਂ ਸਰ ਸਵਾਲ ਕਰਨਾ ਸੀ ਮੈਨੂੰ ਇਹ ਵੀ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਵਾਰਸ ਪੰਜਾਬ ਜਥੇਬੰਦੀ ਹੈ ਉਹ ਟਿਕਟ ਕਿਹਨੂੰ ਦੇਊਗਾ? ਉਹਨਾਂ ਦੀ ਅੱਜ ਵੀ ਓਟ ਬੀਬੀ ਪਰਮਜੀਤ ਕੌਰ ਖਾਲੜਾ ਤੇ ਵੀ ਸ਼ਾਇਦ ਉਹ ਇੱਥੇ ਉਮੀਦਵਾਰ ਬਣਾ ਦੇ ਬਣ ਜਾਵੇ। ਦੂਸਰੇ ਪਾਸੇ ਜਿਹੜੇ ਪੁਨਰ ਸੁਰਜੀਤ ਅਕਾਲੀ ਦਲ ਆ, ਉਹਨਾਂ ਨੇ ਪੂਰੇ ਇਲਾਕੇ ਦੀ ਹਾਲਾਤ ਦਾ ਜਾਇਜ਼ਾ ਲੈਣ ਵਾਸਤੇ ਇੱਕ ਸੱਤ ਮੈਂਬਰੀ ਕਮੇਟੀ ਬਣਾਈ ਹੈ, ਜਿਹਨੇ ਪੰਜ ਦਿਨਾਂ 'ਚ ਰਿਪੋਰਟ ਦੇਣੀ ਹੈ ਵੀ ਉੱਥੇ ਕਿਹੋ ਜਿਹਾ ਉਮੀਦਵਾਰ ਦਿੱਤਾ ਜਾ ਸਕਦਾ ਵਾ। ਜਿੱਥੋਂ ਤੱਕ ਮੇਰੀ ਆ ਮੈਨੂੰ ਆਸ ਆ ਵੀ ਇੱਕ ਸਾਂਝਾ ਉਮੀਦਵਾਰ, ਆਜ਼ਾਦ ਉਮੀਦਵਾਰ ਦਿੱਤਾ ਜਾਊਗਾ।
ਹੂੰ
ਸੰਨੀ ਦੇ ਪਰਿਵਾਰ ਨੇ ਤੇ ਇਹ ਗੱਲ ਕਹਿ ਦਿੱਤੀ ਵੀ ਭਾਈ ਅਸੀਂ ਕੋਈ ਚੋਣ ਨਹੀਂ ਲੜਨੀ, ਜੇ ਉਹਨਾਂ ਚੋਣ ਲੜੀ ਤੇ ਫਿਰ ਉਹ ਐਜ਼ ਏ ਆਜ਼ਾਦ ਉਮੀਦਵਾਰ ਲੜਨਗੇ।
ਹੂੰ
ਸੰਨੀ ਦਾ ਲੜੇ, ਸੰਨੀ ਦਾ ਭਰਾ ਲੜੇ, ਸੰਨੀ ਦਾ ਸੰਨੀ ਦੇ ਜਿਹੜੀ ਉਹ ਪਤਨੀ ਲੜੇ, ਵੀ ਇਹੋ ਜਿਹਾ ਉਮੀਦਵਾਰ ਆ ਜਾਵੇ ਨਾ ਉੱਥੇ ਤੇ ਤਾਂ ਵੀ ਉਹ ਇੱਕ ਫਾਈਟ ਅੱਛੀ ਬਣ ਸਕਦੀ। ਮੈਂ ਫਾਈਟ ਅੱਛੀ ਬਣਦਾ ਇੱਕ ਕਾਰਨ ਦੱਸਦਾ ਤੁਹਾਨੂੰ।
ਜੀ।
ਪਹਿਲਾਂ ਵੀ ਮੈਂ ਦੱਸਿਆ ਸੀ ਵੀ ਪਰਮਜੀਤ ਸਿੰਘ ਜਿਹੜਾ ਖਾਲਿਸਤਾਨ ਕਮਾਂਡੋ ਫੋਰਸ ਦਾ ਮੁਖੀ ਸੀ, ਉਹਦੀ ਪਾਕਿਸਤਾਨ 'ਚ ਡੈਥ ਹੋ ਗਈ ਸੀ ਤੇ ਬੇਸਿਕਲੀ ਉਹਦਾ ਪਿੰਡ ਪੰਜਵਾੜਾ, ਉਹ ਇਸੇ ਹਲਕੇ 'ਚ ਆਉਂਦਾ ਤਰਨਤਾਰਨ ਦੇ ਵਿੱਚ। ਉਸ ਹਲਕੇ ਵਿੱਚ ਉਹਦਾ ਭੋਗ ਪਾਇਆ ਗਿਆ ਸੀ ਪਰਮਜੀਤ ਸਿੰਘ ਪੰਜਵੜ ਦਾ, ਤੇ ਸੱਤ ਸੌ ਪਰਿਵਾਰ ਜਿਹੜਾ ਪੁਲਿਸ ਦਾ ਪੀੜਤ ਸੀ ਉੱਥੇ ਹਾਜ਼ਰ ਹੋ ਗਿਆ ਸੀ। ਉਸ ਚੀਜ਼ ਨੂੰ ਅਸੀਂ ਲਿਖ ਕੇ ਇਹ ਲੈਂਦੇ ਹਾਂ ਵੀ ਇਹ ਇੱਕ ਅੱਛੀ ਫਾਈਟ ਦੇ ਸਕਦੇ ਨੇ। ਸੰਨੀ ਨੂੰ ਟਿਕਟ ਦੇਣ ਦਾ ਇੰਨਾ ਫਾਇਦਾ ਨਹੀਂ ਜਿੰਨਾ ਉਹਦੇ ਪਰਿਵਾਰਕ ਮੈਂਬਰ ਨੂੰ ਕਿਸੇ ਟਿਕਟ ਦਿੱਤੀ ਜਾਵੇ, ਉਹਦੇ ਭਰਾ ਨੂੰ ਦਿੱਤੀ ਜਾਵੇ, ਉਹਦੀ ਪਤਨੀ ਨੂੰ ਦਿੱਤੀ ਜਾਵੇ। ਤੇ ਬਾਕੀ ਅਕਾਲੀ ਦਲ ਸਾਰੇ ਹੈਗੇ ਨੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈਗਾ ਵਾ, ਪੁਨਰ ਸਰਜੀਤ ਹੈਗਾ ਵਾ, ਵਾਰਸ ਪੰਜਾਬ ਹੈਗੀ ਆ, ਭਾਈ ਰਣਜੀਤ ਸਿੰਘ ਹੈਗਾ ਵਾ, ਇਹ ਸਾਰੇ ਗਰੁੱਪ ਇਕੱਠੇ ਹੋ ਕੇ ਉਹਦੀ ਮਦਦ ਕਰਦੇ ਨੇ ਤੇ ਫਿਰ ਉਹਨਾਂ ਦੀ ਗੱਲ ਫਾਈਟ ਆ ਸਕਦੀ।
ਸੰਧੂ ਦਾ ਵੀ ਹੁਣ ਅੱਗੇ ਵਾਲਾ ਹਰਮੀਤ ਸੰਧੂ ਦਾ ਵੀ ਅੱਗੇ ਰਿਕਾਰਡ ਨਹੀਂ ਆ, ਲੇਕਿਨ ਇਹ ਜ਼ਰੂਰ ਆ ਵੀ ਹਾਕਮ ਤੇ ਜਿਹੜੀ ਹੁੰਦੀ ਦਾ ਵਾਧਾ ਹੁੰਦਾ ਵਾ, ਉਹਦੇ ਕੋਲ ਪੁਲਿਸ ਹੁੰਦੀ ਆ, ਉਹਦੇ ਕੋਲ ਸਰਕਾਰੀ ਮਸ਼ੀਨਰੀ ਹੁੰਦੀ ਆ, ਲੋਕ ਕੰਮਾਂ ਨਾਲ ਬੱਝੇ ਹੁੰਦੇ ਆ, ਇੱਕ ਦੋ ਪਰਸੈਂਟ ਵੋਟ ਜਿਹੜੀ ਉਹ ਇਹ ਵੀ ਮਿਲ ਜਾਂਦੀ ਉਹਨੂੰ ਵੀ ਜੋ ਕੱਲ ਨੂੰ ਕੋਈ ਕੰਮ ਲਵਾਂਗੇ ਨਾ ਕੋਲੋਂ।
ਹੂੰ।
ਇਸ ਕਰਕੇ ਸੰਦੀਪ ਸੰਦੀਪ ਸੰਧੂ ਦੇ ਪਰਿਵਾਰ ਦਾ ਕੋਈ ਮੈਂਬਰ ਉੱਥੇ ਅੱਜ ਦਾ ਇਲੈਕਸ਼ਨ ਲੜਦਾ ਵਾ ਤੇ ਫੇਰ ਵੀ ਇਹ ਮੁਕਾਬਲਾ ਕਾਫੀ ਟਫ ਹੋ ਜਾਏਗਾ। ਲੇਕਿਨ ਕਾਂਗਰਸ ਵੱਲੋਂ ਜਿਹੜੀ ਜਿਹੜੀ ਆ ਕਾਂਗਰਸ ਵੱਲੋਂ ਜਿਹੜੀ ਸੀਟ ਆ ਉਹ ਬਕਾਇਦਾ ਤੌਰ ਤੇ ਆਮ ਆਦਮੀ ਪਾਰਟੀ ਨੂੰ ਥਾਲੀ 'ਚ ਪਰੋਸ ਕੇ ਦਿੱਤੀ ਜਾ ਚੁੱਕੀ ਹੈ ਜੀ।
ਡਾਕਟਰ ਸਾਹਿਬ, ਆਪਾਂ ਅੱਗੇ ਵਧੀਏ, ਹੁਣ ਆਪਾਂ ਗੱਲ ਕਰਦੇ ਹਾਂ ਬਿਕਰਮ ਮਜੀਠੀਆ ਦੀ। ਪਿੱਛੇ ਜੇ ਮਾੜਾ ਜਿਹਾ ਇੱਕ ਉਹਨਾਂ ਨੂੰ ਰਾਹਤ ਦੀ ਖਬਰ ਮਿਲੀ ਸੀ, ਪਰ ਇੱਕ ਵਾਰੀ ਫੇਰ ਸਖਤੀ ਹੋ ਗਈ ਆ, ਫੇਰ ਉਹਨਾਂ ਦਾ ਜਿਹੜਾ ਉਹ ਉਹਨਾਂ ਨੂੰ ਕਿਸੇ ਕਿਸਮ ਦੀ ਅਦਾਲਤ ਤੋਂ ਰਾਹਤ ਨਹੀਂ ਮਿਲੀ ਆ। ਤੇ ਕੀ ਆਉਣ ਵਾਲੇ ਭਵਿੱਖ ਦੇ ਵਿੱਚ ਸੰਭਵ ਆ ਵੀ ਕੋਈ ਰਾਹਤ ਮਿਲੂਗੀ ਜਾਂ ਇਸੇ ਤਰ੍ਹਾਂ ਅਜੇ ਉਹ ਨਜ਼ਰਬੰਦ ਰਹਿਣਗੇ?
ਵੇਖੋ, ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਆਉਂਦੇ ਆਉਣ ਵਾਲੇ ਦਿਨਾਂ 'ਚ ਹੋਰ ਵੱਧ ਸਕਦੀਆਂ ਨੇ। ਕੁੰਵਰ ਵਿਜੇ ਪ੍ਰਤਾਪ ਨੇ ਇੱਕ ਰਿਪੋਰਟ ਤਿਆਰ ਕੀਤੀ ਸੀ ਜੱਗੂ ਭਗਵਾਨਪੁਰੀਏ ਦੀ ਪਤਨੀ ਦੀ ਮੌਤ ਦੀ।
ਹੂੰ।
ਜੱਗੂ ਭਗਵਾਨਪੁਰੀਏ ਦੇ ਜਿਹੜੀ ਮੌਤ ਦੀ ਖਬਰ ਸੀਗੀ, ਇਹਨੇ ਆਪਣੇ ਬੰਦੇ ਭੇਜ ਕੇ ਬਕਾਇਦਾ ਤੌਰ ਤੇ ਆਪਣੀ ਪਤਨੀ ਨੂੰ ਮਰਵਾਇਆ ਸੀਗਾ ਤੇ ਮਰਵਾਉਣ ਤੋਂ ਬਾਅਦ ਇਹਨੇ ਇਹ ਗੱਲ ਕਹੀ ਸੀ, ਲੱਕੜਾਂ ਤੁਸੀਂ ਨਾਲ ਲੈ ਕੇ ਜਾਣੀ, ਉਸ ਵੇਲੇ ਸੰਸਕਾਰ ਕਰ ਦੇਣਾ ਵਾ। ਤਾਰਿਆਂ ਦੀ ਛਾਂ ਹੇਠ ਉਸ ਬੀਬੀ ਦਾ ਸੰਸਕਾਰ ਵੀ ਕੀਤਾ ਗਿਆ ਤੇ ਕਿਸੇ ਚੂੰ ਤੱਕ ਨਹੀਂ ਕੀਤੀ। ਹੁਣ ਜੇ ਆਪਾਂ ਅਗਲੀ ਗੱਲ ਕਰ ਲਈਏ ਇਹਨਾਂ ਦੀ, ਜੇ ਆਪਾਂ ਅਗਲੀ ਗੱਲ ਇਹਨਾਂ ਦੀ ਕਰ ਲਈਏ ਕਿ ਜੇ ਚੂੰ ਤੱਕ ਨਹੀਂ ਕੀਤੀ ਤੇ ਫਿਰ ਜਿਹਦੇ ਬੰਦੇ ਤੇ ਸ਼ੱਕ ਪਿਆ ਸੀ ਇਹਨਾਂ ਦਾ ਵੀ ਇਹ ਬੰਦਾ ਜਿਹੜਾ ਵਾ ਇਹਦੇ ਨਾਲ ਇਲੀਸਿਟ ਰਿਲੇਸ਼ਨ ਸ਼ਾਇਦ ਉਹਦੀ ਪਤਨੀ ਦੇ ਹੋਣ ਦੇ ਸ਼ੱਕ ਕੀਤਾ ਜਾਂਦਾ ਸੀ, ਉਹਨੂੰ ਵੀ ਮਾਰ ਦਿੱਤਾ ਗਿਆ। ਇਹਦੀ ਗੱਲ ਉਹ ਜਿਹੜੀ ਫਾਈਲ ਆ ਨਾ ਕੁੰਵਰ ਵਿਜੇ ਪ੍ਰਤਾਪ ਨੇ ਜਿਹੜੀ ਬਣਾਈ ਸੀ, ਇਨਕੁਆਇਰੀ ਕੀਤੀ ਸੀ, ਉਹਦੇ ਵਿੱਚ ਇੰਦ ਬਿਨ ਲਿਖਿਆ ਸੀ ਵੀ ਉਹ 'ਚ ਬਿਕਰਮ ਸਿੰਘ ਮਜੀਠੀਆ ਦਾ ਹੱਥ ਸੀ। ਉਹਦੇ ਵਿੱਚ ਸਪਸ਼ਟ ਲਿਖਿਆ ਵਾ ਕਿ ਸੁਖਵਿੰਦਰ ਸਿੰਘ ਸੁੱਖੀ ਰੰਧਾਵਾ ਨਾਲ ਜੱਗੂ ਭਗਵਾਨਪੁਰੀ ਦੀ ਕੋਈ ਦੋਸਤੀ ਨਹੀਂ ਸੀ, ਇਹ ਸਗੋਂ ਦੇ ਖਿਲਾਫ ਸੀ, ਜੱਗੂ ਭਗਵਾਨਪੁਰੀ ਨਾਲ ਇੱਟ ਕੁੱਤੇ ਦਾ ਵੈਰ ਸੀਗਾ। ਲੇਕਿਨ ਬਿਕਰਮ ਸਿੰਘ ਮਜੀਠੀਆ ਨਾਲ ਜੱਗੂ ਭਗਵਾਨਪੁਰੀ ਦੀ ਬੜੀ ਦੋਸਤੀ ਸੀ। ਤੇ ਆਪਾਂ ਪਹਿਲਾਂ ਵੀ ਡਿਸ ਕੀਤਾ ਡਿਸਕਸ ਕੀਤਾ ਕਈ ਵਾਰੀ ਵੀ ਜੱਗੂ ਭਗਵਾਨਪੁਰੀਆ ਰਹਿੰਦਾ ਹੁੰਦਾ ਸੀਗਾ ਬਿਕਰਮ ਸਿੰਘ ਮਜੀਠੀਆ ਦੇ ਮਜੀਠਾ ਹਲਕੇ ਦੇ ਵਿੱਚ, ਵਿਧਾਨ ਸਭਾ ਹਲਕਾ ਜਿਹੜਾ ਸੀਗਾ, ਉੱਥੇ ਦੋ ਤਿੰਨ ਥਾਣੇ ਸੀਗੇ ਤੇ ਉਹਦੇ ਬਾਰੇ ਕਿਸੇ ਨੂੰ ਵੀ ਕੋਈ ਦਿੱਕਤ ਨਹੀਂ ਸੀ ਹੁੰਦੀ, ਉਹ ਤੁਰਿਆ ਫਿਰਦਾ ਸੀ, ਸ਼ਰਮ ਤੁਰਿਆ ਫਿਰਦਾ ਸੀ, ਕੋਈ ਪੁੱਛਦਾ ਨਹੀਂ ਸੀ। ਹੁਣ ਜਿਹੜਾ ਸੱਤਾ ਸੀ ਸਤਨਾਮ ਸਿੰਘ ਸੱਤਾ, ਜਦੋਂ ਉਹਨੂੰ ਮਾਰਿਆ ਗਿਆ, ਉਹਦੀ ਲਾਸ਼ ਬਕਾਇਦਾ ਤੌਰ ਤੇ ਥਰੀਏ ਵਾਲੇ ਜਿਹੜਾ ਹੈਗਾ ਸੀ ਬਰਸਾਤੀ ਨਾਲਾ, ਉਹ 'ਚ ਸੁੱਟੀ ਗਈ।
ਉਸ ਬਰਸਾਤੀ ਨਾਲੇ ਸੁੱਟਣ ਤੋਂ ਬਾਅਦ ਉਹਦਾ ਮੁਕੱਦਮਾ ਜੋ ਲਾਸ਼ ਬਰਾਮਦ ਹੋਈ ਉਹ ਮਜੀਠੇ ਥਾਣੇ 'ਚ ਹੋਈ, ਤੇ ਮਜੀਠੇ ਥਾਣੇ 'ਚ ਇੰਨਾ ਕੁ ਪ੍ਰਭਾਵ ਹੈਗਾ ਸੀਗਾ ਬਿਕਰਮ ਸਿੰਘ ਮਜੀਠੀਏ ਦਾ ਵੀ ਉੱਥੇ ਕੋਈ ਕਾਰਵਾਈ ਨਹੀਂ ਹੋਈ। ਕਿਉਂ ਨਹੀਂ ਹੋਈ? ਭਾਵੇਂ ਅਕਾਲੀ ਸਰਕਾਰ ਚੱਲੇਗੀ ਦੋ ਹਜ਼ਾਰ ਉੱਨੀ ਦੇ ਵਿੱਚ, ਲੇਕਿਨ ਚਾਚਾ ਜੀ ਦੀ ਸਰਕਾਰ ਤੇ ਹੈਗੀ ਸੀ ਨਾ ਉਦੋਂ। ਚਾਚਾ ਜੀ ਕਿੱਥੋਂ ਬਣੇ ਸੀਗੇ? ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਜੇਤਲੀ ਦੇ ਖਿਲਾਫ ਖਿਲਾਫ ਚੋਣ ਲੜੀ ਆ ਤੇ ਅਕਾਲੀਆਂ ਦੀ ਬੜੀ ਕਿਰਕਰੀ ਹੋਈ ਸੀ ਉਦੋਂ। ਮਜੀਠਾ ਦੇ ਇੱਕ ਬੂਥ ਤੇ ਨਿਰੀਖਣ ਕਰਨ ਵਾਸਤੇ, ਵੇਖਣ ਵਾਸਤੇ ਕੈਪਟਨ ਸਾਹਿਬ ਜਾਂਦੇ ਨੇ ਤੇ ਉੱਥੇ ਵੋਟ ਪਾਉਣ ਵਾਸਤੇ ਬਕਾਇਦਾ ਤੌਰ ਤੇ ਬਿਕਰਮ ਸਿੰਘ ਮਜੀਠੀਆ ਆਇਆ ਹੁੰਦਾ ਤੇ ਲਾਈਨ 'ਚ ਲੱਗਾ ਹੁੰਦਾ ਤੇ ਕਹਿੰਦਾ ਚਾਚਾ ਜੀ ਆਹ ਵੇਖ ਲਓ ਮੈਂ ਲਾਈਨ 'ਚ ਲੱਗ ਕੇ ਵੋਟ ਪਾ ਰਿਹਾ ਜੀ। ਕਹਿੰਦਾ ਪਾਵਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉੱਥੋਂ ਚਾਚਾ ਜੀ ਇਹ ਮਸ਼ਹੂਰ ਹੈ ਸੀ, ਚਾਚੇ ਦੀ ਸਰਕਾਰ। ਹੁਣ ਉੱਤੇ ਵੀ ਕੋਈ ਕਾਰਵਾਈ ਨਹੀਂ ਹੋਈ। ਹੁਣ ਜਿਹੜੀ ਰਿਪੋਰਟ ਕੁੰਵਰ ਵਿਜੇ ਪ੍ਰਤਾਪ ਨੇ ਦਿੱਤੀ ਆ ਤੇ ਉਹ ਪੜਤਾਲ ਵਿਜੀਲੈਂਸ ਕਰ ਰਹੀ ਹੈ।
ਹੂੰ
ਜੇ ਵਿਜੀਲੈਂਸ ਉਹਦੀ ਘੋਖ ਪੜਤਾਲ ਸ਼ੁਰੂ ਕਰਤੀ ਹੈ, ਇਹਦਾ ਮਤਲਬ ਵੀ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਇੱਕ ਮੁਕੱਦਮਾ ਹੋਰ ਦਰਜ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਇਹਦੇ ਵਿੱਚ ਜੱਗੂ ਭਗਵਾਨਪੁਰੀ ਨੂੰ ਪਾਰਟੀ ਬਣਾਇਆ ਜਾਏਗਾ, ਉਹਦੇ ਬਿਆਨ ਕਲਮਬੰਦ ਕੀਤੇ ਜਾਣਗੇ। ਜੇ ਕਿਤੇ ਉਹ ਕਤਲ ਦੇ ਕੇਸ ਦੇ ਵਿੱਚ ਦੋ ਕਤਲ ਕੇਸਾਂ ਦੇ ਮਜੀਠੀਏ ਦਾ ਅੱਧਾ ਪਰਸੈਂਟ ਵੀ ਨਾ ਆ ਗਿਆ ਤੇ ਇਹਨਾਂ ਸੌ ਪਰਸੈਂਟ ਬਣਾ ਦੇਣਾ ਉੱਥੇ। ਇਸ ਕਰਕੇ ਮਜੀਠੀਏ ਦੀਆਂ ਮੁਸ਼ਕਲਾਂ ਵੱਧ ਰਹੀਆਂ ਨੇ। ਬੇਲ ਬੂਲ ਮਿਲਣ ਦੀ ਅਜੇ ਕੋਈ ਆਸ ਨਹੀਂ ਹੈਗੀ। ਚਾਰ ਤਰੀਕ ਨੂੰ ਉਹਦੀ ਨਿਆਂਇਕ ਹਿਰਾਸਤ ਖਤਮ ਹੋ ਗਈ ਸੀਗੀ। ਪੇਸ਼ੀ ਸੀ, ਵੀਡੀਓ ਕਾਨਫਰੰਸ ਲਈ ਪੇਸ਼ ਹੋਈ ਤੇ ਚੌਦਾਂ ਦਿਨ ਦੀ ਉਹਦੀ ਨਿਆਂਇਕ ਹਿਰਾਸਤ ਉਮਰ ਦਾ ਦਿੱਤੀ ਗਈ ਅਠਾਰਾਂ ਤਰੀਕ ਤੱਕ। ਮੈਂ ਇਹ ਦੱਸ ਦਿਆਂ, ਜਿਹੜਾ ਬੰਦਾ ਹਵਾਲਾਤੀ ਹੈ, ਜਿਹੜਾ ਨਿਆਂਇਕ ਹਿਰਾਸਤ ਦੇ ਵਿੱਚ ਹੈ, ਉਹਨੂੰ ਚੌਦਾਂ ਦਿਨ ਤੋਂ ਬਾਅਦ ਤੁਸੀਂ ਜੇਲ੍ਹ 'ਚ ਨਹੀਂ ਰੱਖ ਸਕਦੇ। ਚੌਦਾਂ ਦਿਨਾਂ ਬਾਅਦ ਤੁਹਾਨੂੰ ਉਹਦੀ ਨਿਆਂਇਕ ਹਿਰਾਸਤ ਵਧਾਉਣੀ ਪੈਂਦੀ।
ਹੂੰ
ਇਹ ਕਾਨੂੰਨ ਹੈ ਜੀ। ਜਿਹੜੀ ਇਹਨਾਂ ਦੀ ਬੇਲ ਹਾਈ ਕੋਰਟ ਲੱਗੀ ਆ, ਉਹਦੀ ਤਰੀਕ ਚੌਦਾਂ ਤਰੀਕ ਆ। ਚੌਦਾਂ ਅਕਤੂਬਰ ਨੂੰ ਉਸ ਤਰੀਕ ਦਾ ਕੀ ਬਣਦਾ ਉਹ ਤੇ ਦੇਖੋ, ਤੁਹਾਨੂੰ ਚੌਦਾਂ ਪਤਾ ਲੱਗੂਗਾ, ਲੇਕਿਨ ਮੈਨੂੰ ਲੱਗਦਾ ਵੀ ਹਾਲ ਦੀ ਘੜੀ ਬਿਕਰਮ ਸਿੰਘ ਮਜੀਠੀਆ ਨੂੰ ਕਿਸੇ ਪ੍ਰਕਾਰ ਦੀ ਰਾਹਤ ਕਿਸੇ ਪਾਸਿਓਂ ਮਿਲਣ ਦੀ ਆਸ ਨਹੀਂ ਹੈ।
ਤੁਹਾਨੂੰ ਪਤਾ ਜਿਹੜਾ ਦੂਸਰਾ ਕੇਸ ਸੀਗਾ ਬਿਕਰਮ ਮਜੀਠੀਆ ਦਾ,
ਹੂੰ
ਜਿਹਦੇ ਬਾਰੇ ਇਹਨੇ ਬਕਾਇਦਾ ਤੌਰ ਤੇ ਇੱਕ ਪਟੀਸ਼ਨ ਪਾਈ ਸੀਗੀ ਵੀ ਮੇਰੇ ਖਿਲਾਫ ਆਹ ਜਿਹੜੀ ਐਫ ਆਈ ਗਲਤ ਕੀਤੀ ਗਈ ਆ, ਉਹਦੇ ਵਿੱਚ ਉਹਨੂੰ ਬੇਲ ਤੇ ਮਿਲ ਗਈ ਸੀਗੀ, ਲੇਕਿਨ ਉਹਨੇ ਉਹ ਕੇਸ ਖਾਰਜ ਕਰਨ ਦੀ ਪਾਈ ਸੀਗੀ। ਉਹਦੇ ਤੇ ਜੇ ਵਿਚਾਰ ਚਰਚਾ ਚੱਲ ਰਹੀ ਹੈ, ਕਦੋਂ ਫੈਸਲਾ ਹੁੰਦਾ ਨਹੀਂ ਪਤਾ। ਇਸ ਕਰਕੇ ਬਿਕਰਮ ਸਿੰਘ ਮਜੀਠੀਆ ਦੀਆਂ ਜਿਹੜੀਆਂ ਵਾ ਮੁਸ਼ਕਲਾਂ ਵਧਾਈਆਂ ਜਾ ਰਹੀਆਂ ਨੇ ਤੇ ਡੀਏ ਦੇ ਕੇਸ ਦੇ ਨਾਲ ਹੀ ਐਨ ਡੀ ਪੀ ਐਸ ਦਾ ਕੇਸ ਜੋੜਿਆ ਜਾਏਗਾ। ਕਿਹਾ ਜਾਏਗਾ ਵੀ ਇਹ ਜਾਇਦਾਦ ਜਿਹੜੀ ਬਣੀ ਆ ਉਹ ਨਸ਼ਾ ਨਸ਼ਾ ਵੇਚ ਕੇ ਬਣੀ।
ਹੂੰ
ਜੇ ਉਹ ਜੁੜ ਜਾਂਦਾ ਤੇ ਫਿਰ ਜੋ ਹਸ਼ਰ ਭੋਲੇ ਦਾ ਹੋਇਆ ਨਾ, ਭੋਲੇ ਦਾ, ਜਗਦੀਸ਼ ਭੋਲੇ ਦਾ, ਤੇ ਬਿਕਰਮ ਮਜੀਠੀਆ ਵੀ ਸੋਚ ਲਏ ਵੀ ਇਹਦਾ ਹਸ਼ਰ ਵੀ ਉਹੀ ਹੋਊਗਾ ਜੀ।
ਤੇ ਭੱਟੀ ਸਾਹਿਬ, ਕੱਲ ਜਿਹੜੀ ਬਰਨਾਲੇ ਗੋਲੀ ਚੱਲੀ ਆ, ਸੁਖਵਿੰਦਰ ਕਲਕੱਤਾ ਸਾਬਕਾ ਸਰਪੰਚ ਦਾ ਕਤਲ ਹੋਇਆ, ਉਹਦੇ ਵਿੱਚ ਅੱਜ ਪੰਜਾਬ ਪੁਲਿਸ ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਵੀ ਇਹ ਤੋਂ ਬਾਅਦ ਇਹ ਕਤਲ ਜਿਹੜਾ ਇਹਦੇ ਸਾਥੀਆਂ ਨੇ ਕੀਤਾ, ਕਿਉਂਕਿ ਕੱਲ ਜਦੋਂ ਕਤਲ ਹੁੰਦਾ ਤੇ ਉਸ ਤੋਂ ਬਾਅਦ ਨਾਮ ਆਉਂਦਾ ਵੀ ਸ਼ਾਇਦ ਇਹ ਪੋਲੀਟੀਕਲ ਲਿੰਕ ਹੈਗੇ ਆ ਇਹਦੇ ਕੋਈ, ਪਰ ਅੱਜ ਉਹ ਕਹਾਣੀ ਹੋ ਰਹੀ, ਪੁਲਿਸ ਵਾਲੇ ਜਿਹੜੀ ਆ ਉਹ ਦੱਸਦੇ ਆ, ਮੀਡੀਆ ਨੂੰ ਬਰੀਫ ਕਰਦੇ ਜਦੋਂ।
ਬਰਨਾਲੇ ਲਾਗੇ ਪਿੰਡ ਸਹਿਣਾ ਵਾ, ਇੱਥੋਂ ਦੀ ਇੱਕ ਦਲਿਤ ਕੁੜੀ ਕਿਰਨਜੀਤ ਕੌਰ ਸੀਗੀ, ਜਿਹਨੂੰ ਵੱਡਿਆਂ ਘਰਿਆਂ ਦੇ ਕਾਕਿਆਂ ਨੇ ਉਹਦੇ ਨਾਲ ਬਲਾਤਕਾਰ ਵੀ ਕੀਤਾ। ਬਲਾਤਕਾਰ ਤੋਂ ਬਾਅਦ ਉਹਨੂੰ ਮਾਰਿਆ, ਮਾਰਨ ਤੋਂ ਬਾਅਦ ਉਹਨੂੰ ਦਫਨਾਇਆ। ਜਦੋਂ ਫਿਰ ਕੇਸ ਉਹ ਉੱਭਰਿਆ, ਇਸੇ ਕੇਸ ਦੇ ਵਿੱਚ ਬਾਅਦ ਚ ਮਨਜੀਤ ਸਿੰਘ ਰਾਏ ਨੂੰ ਵੀ ਉਮਰ ਕੈਦ ਹੋਈ ਸੀਗੀ, ਹਾਲਾਂਕਿ ਟੋਟਲੀ ਉਹਦੇ ਤੇ ਕੇਸ ਝੂਠਾ ਬਣਾਇਆ ਗਿਆ ਸੀ। ਉਹ ਫਿਰ ਪੰਜਾਬ ਦੇ ਗਵਰਨਰ ਨੇ ਛੱਡਿਆ ਸੀ ਉਹਨੂੰ, ਜਿਹੜਾ ਕਿਸਾਨ ਆਗੂ ਆ। ਉਹ ਬੀਬੀ ਦੀ ਬਰਸੀ ਮਨਾਈ ਜਾਂਦੀ ਹਰ ਸਾਲ ਇਸ ਇਸੇ ਪਿੰਡ ਦੇ ਵਿੱਚ। ਇਸ ਪਿੰਡ ਦੀਆਂ ਬੜੀਆਂ ਘਟਨਾਵਾਂ ਨੇ, ਇੱਕ ਨਹੀਂ ਬਹੁਤ ਘਟਨਾਵਾਂ ਇਹੋ ਜਿਹੀਆਂ ਹੈਗੀਆਂ ਨੇ। ਵੱਡਾ ਪਿੰਡ ਆ, ਇਹਦੀ ਗੱਲ ਨਹੀਂ। ਹੁਣ ਸੁਖਵਿੰਦਰ ਸਿੰਘ ਕਲਕੱਤਾ ਜਿਹੜਾ ਮਾਰਿਆ ਗਿਆ, ਇਹਦੀ ਮਾਂ ਦੋ ਹਜ਼ਾਰ ਅਠਾਰਾਂ ਚ ਪਿੰਡ ਦੀ ਸਰਪੰਚ ਬਣੀ ਸੀ। ਤੇ ਤੁਹਾਨੂੰ ਪਤਾ ਵੀ ਸਾਡੇ ਸਮਾਜ ਦੇ ਵਿੱਚ ਅਸੀਂ ਔਰਤਾਂ ਨੂੰ ਅਧਿਕਾਰ ਤਾਂ ਦੇ ਦਿੰਦੇ, ਲੇਕਿਨ ਉਹਨੂੰ ਵਰਤਣ ਦਾ ਅਧਿਕਾਰ ਨਹੀਂ ਦਿੰਦੇ। ਸਰਪੰਚੀ ਦਾ ਅਧਿਕਾਰ ਤਾਂ ਦੇ ਦਿੱਤਾ, ਲੇਕਿਨ ਸਰਪੰਚੀ ਵਰਤਣ ਦਾ ਅਧਿਕਾਰ ਨਹੀਂ ਹੁੰਦਾ। ਇਹ ਸਰਪੰਚ ਪਤੀ ਹੈ ਜੀ, ਇਹ ਸਰਪੰਚ ਮੁੰਡਾ ਹੈ ਜੀ, ਉਹੀ ਕੰਮ ਕਰਦੇ। ਸੁਖਵਿੰਦਰ ਸਿੰਘ ਕਲਕੱਤਾ ਨੇ ਉੱਥੇ ਕਾਫੀ ਕੰਮ ਕੀਤਾ। ਕੰਮ ਕਰਨ ਤੋਂ ਬਾਅਦ ਜਿਹੜਾ ਸੀਗਾ ਇਹ ਪ੍ਰਾਪਰਟੀ ਦਾ ਕੰਮ ਕਰਦੇ ਸੀ।
ਇਹ ਤੇ ਇਹਦਾ ਇੱਕ ਸਾਥੀ ਇਹ ਬੈਠੇ ਸੀ ਬੱਸ ਸਟੈਂਡ ਦੇ ਕੋਲੇ ਦਫ਼ਤਰ ਸੀ, ਉੱਥੇ ਬੈਠੇ ਸੀਗੇ। ਹਾਲੀ ਕਿ ਹਰਜਿੰਦਰ ਜਿਹੜਾ ਜਿੰਦਰ ਹਰਜਿੰਦਰ ਸਿੰਘ ਜਿੰਦਰ ਇਹਨਾਂ ਦਾ ਸਾਥੀ ਰਿਹਾ ਸੀਗਾ।
ਹੂੰ
ਜੇ ਉਹਨਾਂ ਨੂੰ ਪਤਾ ਹੁੰਦਾ ਵਾਕਈ ਉਹਨੂੰ ਗੋਲੀ ਮਾਰਨੀ ਤੇ ਸ਼ਾਇਦ ਉਹ ਅੱਗੇ ਪਿੱਛੇ ਹੋ ਜਾਂਦਾ। ਉਹਨਾਂ ਨੇ ਕੋਈ ਨਹੀਂ ਵੈਸੇ ਮਿਲਣਾ ਵੀ ਕੋਈ ਗੱਲ ਨਹੀਂ, ਨਾਰਾਜ਼ਗੀ ਹੈਗੀ ਸੀ ਮਾੜੀ ਮੋਟੀ, ਲੇਕਿਨ ਪਹਿਲਾਂ ਉਹਨੇ ਗੱਲਬਾਤ ਕੀਤੀ, ਗੱਲਬਾਤ ਕਰਨ ਨੂੰ ਤੁਰਨ ਲੱਗਿਆ ਉਹਨੇ ਆਪਣੀ ਪਿਸਤਲ ਕੱਢੀ ਤੇ ਉਹਨੇ ਇੱਕ ਪਿਸਤਲ ਜਿਹੜੀ ਗੋਲੀ ਜਿਹੜੀ ਸੀ ਬਕਾਇਦਾ ਤੌਰ ਤੇ ਧੌਣ 'ਚ ਮਾਰੀ, ਦੂਜੀ ਪੈਰ 'ਚ ਵੱਜੀ। ਹੋ ਸਕਦਾ ਜੇ ਮੋਢੇ ਤੇ ਵੱਜਣ ਦੀ ਵੱਜ ਜਾਂਦਾ। ਜਦੋਂ ਧੌਣ 'ਚ ਵੱਜੀ ਤੇ ਖੂਨੋਂ ਖੂਨ ਦਫ਼ਤਰ ਹੋ ਗਿਆ ਤੇ ਫਟਾਫਟ ਚੁੱਕਿਆ ਉਹਨੂੰ ਹਸਪੀਟਲ ਲੈ ਕੇ ਗਏ ਤੇ ਡਾਕਟਰ ਮ੍ਰਿਤਕ ਡਿਕਲੇਅਰ ਕਰਤਾ। ਮ੍ਰਿਤਕ ਡਿਕਲੇਅਰ ਕਰ ਦਿੱਤਾ ਤੇ ਫਿਰ ਲੋਕਾਂ ਨੇ ਰੌਲਾ ਪਾਇਆ ਵੀ ਇਹ ਕੀ ਕਿਤੇ ਸਿਆਣਪ ਹੈਗੀ ਹੈ। ਇਹ ਵੀ ਗੱਲ ਸਾਹਮਣੇ ਆਈ ਵੀ ਇਹਦਾ ਜਿਹੜੀ ਸਿਕਿਉਰਿਟੀ ਸੀ ਨਾ ਇਹਨੂੰ ਦਿੱਤੀ, ਜਿਹੜਾ ਇਹਦਾ ਲਾਇਸੈਂਸੀ ਹਥਿਆਰ ਸੀ ਉਹ ਜਮ੍ਹਾਂ ਕਰ ਲਿਆ ਗਿਆ ਸੀ। ਲੇਕਿਨ ਡੀਆਈਜੀ ਕੁਲਦੀਪ ਸਿੰਘ ਨੇ ਇਹ ਸਪਸ਼ਟ ਕੀਤਾ ਵੀ ਜਮ੍ਹਾਂ ਨਹੀਂ ਕੀਤਾ ਗਿਆ ਸੀ, ਇਹਨਾਂ ਡੀਸੀ ਕੋਲ ਪਰਮਿਸ਼ਨ ਲੈ ਕੇ ਆਪਣਾ ਹਥਿਆਰ ਵੇਚਿਆ ਸੀ ਤੇ ਦੂਸਰਾ ਹਥਿਆਰ ਲੈਣ ਦੀ ਐਪਲੀਕੇਸ਼ਨ ਦਿੱਤੀ ਸੀ ਨਵੀਂ ਕਿ ਮੈਂ ਲੈਣਾ, ਲੇਕਿਨ ਲਿਆ ਨਹੀਂ ਸੀ ਅਜੇ, ਇਹਦੇ ਕੋਲ ਹਥਿਆਰ ਨਹੀਂ ਸੀਗਾ ਤੇ ਪੁਲਿਸ ਕੋਲੇ ਕੋਈ ਸਿਕਿਉਰਿਟੀ ਦੀ ਲੋੜ ਮਹਿਸੂਸ ਨਹੀਂ ਕੀਤੀ ਉਹਨੇ। ਹੁਣ ਇਹ ਕੰਮ ਹੋਇਆ ਤੇ ਅਚਾਨਕ ਐਕਚੁਅਲੀ ਜਿੰਦਰ ਨੂੰ ਮਾਰਨਾ ਨਹੀਂ ਸੀ ਚਾਹੁੰਦਾ, ਫੱਟੜ ਕਰਕੇ ਆਪਣਾ ਰੋਸ ਪ੍ਰਗਟ ਕਰਨਾ ਚਾਹੁੰਦਾ ਸੀ ਜਿਹੜਾ ਉਹਨਾਂ ਦਾ ਆਪਸੀ ਪ੍ਰਾਪਰਟੀ ਦਾ ਕੋਈ ਲੈਣ ਦੇਣ ਸੀ, ਲੇਕਿਨ ਗੋਲੀ ਟਿਕਾਣੇ ਵੱਜ ਗਈ ਤੋਂ ਮਰ ਗਿਆ। ਉਹਨੇ ਮੰਨਿਆ ਵੀ ਹੈ, ਜਿੰਦਰ ਤੇ ਗੁਰਦੀਪ ਦੀ ਡੀਸੀ ਇਹ ਦੋ ਬੰਦੇ ਫੜੇ ਗਏ ਨੇ। ਇੱਕ ਤੀਜਾ ਬੰਦਾ ਹੋਰ ਇਹਨਾਂ ਫੜਿਆ, ਕਿਉਂਕਿ ਜਿਹੜਾ ਪਰਚਾ ਕਟਾਇਆ ਗਿਆ ਦੋ ਬੰਦੇ ਦਾ ਕਟਾਇਆ ਗਿਆ, ਉਹ ਪਰਿਵਾਰ ਨੇ ਕਟਾਇਆ। ਤੀਜਾ ਬੰਦਾ ਪੁਲਿਸ ਨੇ ਆਪਣੀ ਨਿਸ਼ਾਨਦੇਹੀ ਤੇ ਫੜਿਆ ਵੀ ਇਹ ਜਿਹੜਾ ਬੱਤੀ ਬੋਰ ਦੇ ਪਿਸਤੌਲ ਨਾਲ ਵਾਰ ਕੀਤਾ ਗਿਆ ਇਹ ਬਕਾਇਦਾ ਤੌਰ ਤੇ ਲੁਧਿਆਣੇ ਤੋਂ ਲਿਆਂਦਾ ਗਿਆ ਸੀਗਾ ਤੇ ਨਜਾਇਜ਼ ਸੀ ਪਿਸਤੌਲ, ਲਾਇਸੈਂਸੀ ਨਹੀਂ ਸੀਗਾ। ਹੁਣ ਲੋਕਾਂ ਨੇ ਰੋਸ ਕੀਤਾ ਉੱਥੇ ਵੀ ਵੇਖੋ ਜੀ ਲੁਧਿਆਣੇ ਤੋਂ ਨਜਾਇਜ਼ ਪਿਸਤੌਲ ਲੈ ਕੇ ਬੰਦਾ ਚੱਲਿਆ ਤੇ ਬਰਨਾਲੇ ਤੱਕ ਆਇਆ, ਛਹਿਣੇ ਤੱਕ ਆਇਆ, ਕਿਸੇ ਨੂੰ ਪਤਾ ਹੀ ਨਹੀਂ ਪੁਲਿਸ ਨੂੰ। ਤੇ ਗੱਲ ਪੁਲਿਸ ਦੀ ਵੀ ਠੀਕ ਆ, ਪੁਲਿਸ ਨੂੰ ਜੇ ਤਾਂ ਕੋਈ ਮੁਖਬਰੀ ਹੋਵੇ, ਕੋਈ ਜਾਣਕਾਰੀ ਹੋਵੇ ਤੇ ਫਿਰ ਤੇ ਠੀਕ ਆ, ਇੱਕ ਇੱਕ ਬੰਦੇ ਨਾਲ ਪੁਲਿਸ ਨਹੀਂ ਵੱਜੀ ਹੁੰਦੀ। ਹਰ ਇੱਕ ਨਾਗਰਿਕ ਦਾ ਫਰਜ਼ ਬਣਦਾ ਵੀ ਉਹ ਦੇਸ਼ ਦੇ ਵਿੱਚ ਅਰਾਜਕਤਾ ਫੈਲਾਉਣ ਦੀ ਬਜਾਏ ਬਜਾਏ ਸ਼ਾਂਤਮਈ ਜ਼ਿੰਦਗੀ ਆਪ ਵੀ ਬਤੀਤ ਕਰੇ ਤੇ ਬਾਕੀ ਨੂੰ ਬਤੀਤ ਕਰਨ ਦੇ।
ਹੁਣ ਸੁਖਵਿੰਦਰ ਸਿੰਘ ਕਲਕੱਤਾ ਦਾ ਕਤਲ ਵੀ ਹੋ ਗਿਆ, ਬੰਦੇ ਵੀ ਫੜੇ ਗਏ, ਲੇਕਿਨ ਉੱਗੋਕੇ ਦੇ ਨਾਲ ਇਹਦੀ ਤੇ ਛੇ ਮਹੀਨੇ ਪਹਿਲਾਂ ਇੱਕ ਸਰਪੰਚੀ ਜਿਹੜੀ ਸੀ ਬਕਾਇਦਾ ਤੌਰ ਤੇ ਆਪਸੀ ਤੂੰ ਤੂੰ ਹੋਈ ਸੀਗੀ ਕੰਮਾਂ ਕਰਨ ਨੂੰ ਲੈ ਕੇ ਵੀ ਤੂੰ ਕੰਮ ਤੇ ਕਰਦਾ ਕੋਈ ਨਹੀਂ। ਉਦੋਂ ਵੀ ਪ੍ਰਸ਼ਾਸਨ ਨੇ ਉੱਗੋਕੇ ਦਾ ਪੱਖ ਪੂਰਿਆ ਸੀ। ਹਾਲੀ ਇਹ ਗੱਲ ਸਪਸ਼ਟ ਨਹੀਂ, ਪੁਲਿਸ ਤੇ ਇਹ ਕਹਿ ਰਹੀ ਹੈ ਵੀ ਉਸ ਮਾਮਲੇ ਦਾ ਕੋਈ ਸੰਬੰਧ ਨਹੀਂ ਹੈਗਾ, ਲੇਕਿਨ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ ਵੀ ਸੰਬੰਧ ਹੈਗਾ ਕਿ ਨਹੀਂ ਹੈਗਾ, ਕਿਉਂਕਿ ਜਿਹੜੇ ਇਹ ਸਿਆਸੀ ਆਗੂ ਹੁੰਦੇ ਨਾ, ਇਹ ਬੜੇ ਜ਼ਹਿਰੀਲੇ ਸੱਪ ਹੁੰਦੇ। ਇਹ ਜ਼ਹਿਰੀਲੇ ਸੱਪ ਜਿਹੜੇ ਨਾ, ਇਹ ਆਪਣੇ ਵਿਸ ਘੋਲਦੇ ਰਹਿੰਦੇ ਆ, ਵਿਸ ਘੋਲਦਿਆਂ ਘੋਲਦਿਆਂ ਮੁੜ ਕੇ ਇਹ ਆਪਣੀ ਕਾਰਵਾਈ ਪਾ ਦਿੰਦੇ ਆ ਜਾਂ ਪਤਾ ਨਹੀਂ ਲੱਗਦਾ ਕਿਸੇ ਨੂੰ। ਇਸ ਕਰਕੇ ਸੁਖਵਿੰਦਰ ਸਿੰਘ ਕਲਕੱਤਾ ਦਾ ਕਤਲ ਹੋ ਗਿਆ, ਸੰਸਕਾਰ ਵੀ ਹੋ ਗਿਆ, ਲੋਕਾਂ ਦੇ ਵਿੱਚ ਦਹਿਸ਼ਤ ਵੀ ਹੈ ਤੇ ਗੁੱਸਾ ਵੀ ਹੈ। ਪੁਲਿਸ ਬੜਾ ਜ਼ੋਰ ਲਾ ਰਹੀ ਹੈ ਲੋਕਾਂ ਨੂੰ ਸ਼ਾਂਤ ਕਰਨ ਦੀ, ਲੇਕਿਨ ਜਿਹੜੀ ਪੁਲਿਸ ਆ, ਲੋਕ ਨੇ ਫਿਰ ਦੋਸ਼ ਇਹੀ ਲਾਉਂਦੇ ਵੀ ਇਹ ਪੁਲਿਸ ਦੀ ਅਣਗਹਿਲੀ ਨਾਲ ਘਟਨਾ ਵਾਪਰੀ ਹੈ ਜੀ। ਜੀ
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ।